ਫੁੱਲਾਂ ਵਾਲੀ ਗੱਡੀ ਉੱਤੇ ਦਿਲ ਜਿਹਾ ਬਣਾ ਕੇ ਚੱਲਣਾ, ਲਿਖਿਆ ਹੋਇਆ ਸੀ ਵਿੱਚ ਤੇਰਾ ਮੇਰਾ ਨਾਂ। ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਅੱਜ 16 ਜੂਨ ਹੈ ਤੇ ਅੱਜ ਪੰਜਾਬ ਦੇ ਸੈਰ ਸਪਾਟਾ ਮੰਤਰੀ ਤੇ ਖਰੜ ਤੋਂ ਵਿਧਾਇਕ anmol gagan maan ਵਿਆਹ ਦੇ ਬੰਧਨ ਦੇ ਵਿੱਚ ਬੱਝ ਗਏ ਨੇ। ਅੱਜ ਉਹਨਾਂ ਦਾ ਵਿਆਹ ਹੈ, ਗੁਰੂ ਘਰ ਦੇ ਵਿੱਚ ਲਾਵਾਂ ਹੋਈਆਂ ਨੇ। ਐਡਵੋਕੇਟ ਸ਼ਹਿਬਾਜ਼ ਸੋਹੀ ਦੇ ਨਾਲ ਉਹਨਾਂ ਦਾ ਜਿਹੜਾ ਵਿਆਹ ਹੋਇਆ, ਅੱਜ ਦੋ ਜਿਹੜੀਆਂ ਰੂਹਾਂ, ਦੋ ਜਿਹੜੀਆਂ ਜਿੰਦਾਂ, ਉਹਨਾਂ ਦਾ ਮਿਲਣ ਹੋਇਆ। ਦੱਸ ਦਈਏ ਕਿ ਪੰਜਾਬ ਦੇ ਜਿਹੜੇ ਸੈਰ ਸਪਾਟਾ ਮੰਤਰੀ ਨੇ anmol gagan maan, ਉਹਨਾਂ ਦੇ ਵਿਆਹ ਦੀਆਂ ਚਰਚਾਵਾਂ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀਆਂ ਸਨ, ਪਰ ਆਖਰ ਉਹ ਘੜੀ ਆਈ ਗਈ ਹੈ, ਉਹ ਦਿਨ ਆਈ ਗਿਆ ਜਦੋਂ anmol gagan maan ਦਾ ਜਿਹੜਾ ਵਿਆਹ ਹੈ। ਅੱਜ ਬੜੀਆਂ ਖੂਬਸੂਰਤ ਜਿਹੜੀਆਂ ਤਸਵੀਰਾਂ ਉੱਥੋਂ ਨਿਕਲ ਕੇ ਸਾਹਮਣੇ ਆਈਆਂ ਨੇ। anmol gagan maan ਖਰੜ ਤੋਂ ਵਿਧਾਇਕ ਨੇ। ਜਦੋਂ ਚੋਣਾਂ ਹੋਈਆਂ ਇਸ ਵਾਰ ਤਾਂ ਆਪ ਸਰਕਾਰ ਦੀ ਜਿਹੜੀ ਹਨੇਰੀ ਝੁੱਲੀ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਹਨੇਰੀ ਝੁੱਲੀ ਹੈ, ਤਾਂ ਉਸ ਦੇ ਵਿੱਚ ਖਰੜ ਤੋਂ ਵਿਧਾਇਕ ਚੁਣੇ ਗਏ ਨੇ anmol gagan maan। ਤਾਂ ਕਿਆਸਰਾਈਆਂ ਲੰਮੇ ਸਮੇਂ ਤੋਂ ਲੱਗ ਰਹੀਆਂ ਸੀ ਕਿ ਕਦੋਂ ਆਖਰ anmol gagan maan ਵਿਆਹ ਦੇ ਬੰਧਨ ਦੇ ਵਿੱਚ ਬੱਝਦੇ ਨੇ, ਕਿਉਂਕਿ ਦੱਸ ਦਈਏ ਕਿ ਪਿਛਲੇ ਕੁਝ ਸਮਿਆਂ ਦੇ ਵਿੱਚ ਆਪ ਸਰਕਾਰ ਦੇ ਮੰਤਰੀ, ਚਾਹੇ ਉਹ ਮੀਤ ਹੇਰ ਹੋਣ, ਚਾਹੇ ਉਹ ਹਰਜੋਤ ਬੈਂਸ ਹੋਣ, ਇਹਨਾਂ ਦੇ ਵਿਆਹ ਹੋਏ ਨੇ ਤਾਂ ਵਿਧਾਇਕਾਂ ਦੇ ਵੀ ਵਿਆਹ ਹੋਏ ਨੇ। ਤਾਂ ਆਪ ਸਰਕਾਰ ਦੇ ਵਿੱਚ ਜਾਂ ਆਪ ਪਾਰਟੀ ਦੇ ਵਿੱਚ ਵਿਧਾਇਕਾਂ ਦੇ, ਮੰਤਰੀਆਂ ਦੇ ਵਿਆਹ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਂ ਹੁਣ ਦੱਸ ਦਈਏ ਕਿ anmol gagan maan ਦਾ ਜਿਹੜਾ ਵਿਆਹ ਅੱਜ ਹੋਇਆ ਹੈ, ਖੁਸ਼ੀਆਂ ਆਈਆਂ ਨੇ ਪਰਿਵਾਰ ਦੇ ਵਿੱਚ, ਬੇਹੱਦ ਸੋਹਣੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਦੱਸ ਦਈਏ ਕਿ anmol gagan maan Mansa ਦੇ ਇੱਕ ਪਿੰਡ ਦੇ ਨਾਲ ਸੰਬੰਧਿਤ ਨੇ। ਉਹਨਾਂ ਦੇ ਪਿਤਾ ਦਾ ਨਾਮ ਯੋਧਾ ਸਿੰਘ ਮਾਨ ਹੈ ਤੇ anmol gagan maan ਨੇ ਜਿਹੜੀ ਛੋਟੀ ਉਮਰ ਤੋਂ ਹੀ ਉਹਨਾਂ ਨੂੰ ਕਲਾਕਾਰੀ ਦੇ ਨਾਲ ਪਿਆਰ ਸੀ, ਗਾਇਕੀ ਦੇ ਨਾਲ ਪਿਆਰ ਸੀ। ਉਹਨਾਂ ਨੇ ਤੂੰਬੀ ਵੀ ਵਜਾਉਣੀ ਜਿਹੜੀ ਬਕਾਇਦਾ ਸਿੱਖੀ ਹੋਈ ਹੈ ਤੇ ਦੱਸ ਦਈਏ ਕਿ ਉਹਨਾਂ ਨੇ ਜਿਹੜਾ ਮਿਊਜ਼ਿਕ ਦੇ ਵਿੱਚ ਵਰਲਡ ਫੋਕ ਜਿਹੜਾ ਡਾਂਸ ਕੰਪੀਟੀਸ਼ਨ ਆ, ਉਹਦੇ ਵਿੱਚ ਵੀ ਜਿਹੜਾ ਰਸ਼ੀਆ ਯੂਕੇ ਦੇ ਵਿੱਚ ਹੋਇਆ, ਉੱਥੇ ਵੀ ਉਹਨਾਂ ਨੇ ਮੱਲਾਂ ਮਾਰੀਆਂ ਸਨ। ਇਸ ਤੋਂ ਇਲਾਵਾ ਮਿਸ ਜਿਹੜੀ ਪੰਜਾਬਣ ਮੋਹਾਲੀ ਆ, ਉਹ ਵੀ ਖਿਤਾਬ ਉਹਨਾਂ ਨੇ ਆਪਣੇ ਨਾਂ ਕੀਤੇ ਨੇ। ਗਾਇਕੀ ਦੇ ਵਿੱਚ ਵੀ ਉਹਨਾਂ ਦਾ ਇੱਕ ਵੱਡਾ ਨਾਮ ਹੋ ਨਿਬੜਿਆ ਹੈ। ਗਾਇਕੀ ਦੇ ਵਿੱਚ ਵੀ ਉਹਨਾਂ ਨੇ ਕਮਾਲ ਕੀਤੀ ਹੈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਗਾਇਕਾ ਹੁੰਦੇ ਸਨ, ਚਾਹੇ ਸੁਰਿੰਦਰ ਕੌਰ ਜੀ ਹੋਣ, ਪ੍ਰਕਾਸ਼ ਕੌਰ ਜੀ ਹੋਣ, ਰਣਜੀਤ ਕੌਰ ਜੀ ਹੋਣ, ਤਾਂ ਉਸ ਤਰ੍ਹਾਂ ਦੀ ਜਿਹੜੀ ਗਾਇਕੀ ਆ, ਠੇਠ ਆਵਾਜ਼ ਜਿਹੜੀ ਫੋਕ ਆਵਾਜ਼ ਆ ਜਿਹੜੀ anmol gagan maan ਦੀ ਸੀ। ਤਾਂ ਦੱਸ ਦਈਏ ਕਿ ਰਾਇਲ ਜੱਟੀ ਗੀਤ ਦੇ ਨਾਲ ਉਹ ਮਿਊਜ਼ਿਕ ਇੰਡਸਟਰੀ ਦੇ ਵਿੱਚ ਰਾਇਲ ਐਂਟਰੀ ਕਰਦੇ ਨੇ। ਉਸ ਤੋਂ ਬਾਅਦ ਉਹਨਾਂ ਦੀ ਪੰਜਾਬੋ ਐਲਬਮ ਆਉਂਦੀ ਹੈ। ਉਸ ਤੋਂ ਬਾਅਦ ਉਹਨਾਂ ਦੇ ਕੋਕ ਵਰਸਜ ਮਿਲਕ ਜਾਂ ਸ਼ੇਰਨੀ ਗੀਤ ਲਾ ਲਓ ਜਾਂ ਵਲਾਂ ਵਾਲੀ ਪੱਗ ਲਾ ਲਓ, ਕਾਲਾ ਸ਼ੇਰ ਲਾ ਲਓ, ਪਤੰਦਰ ਗੀਤ ਲਾ ਲਓ, ਬਹੁਤ ਸਾਰੇ ਗੀਤ ਜਿਹੜੇ anmol gagan maan ਨੇ ਬੈਕ ਟੂ ਬੈਕ ਇੰਡਸਟਰੀ ਨੂੰ ਦਿੱਤੇ। ਪਰ ਦੱਸ ਦਈਏ ਕਿ ਗਾਇਕੀ ਤੋਂ ਬਾਅਦ ਉਹ ਸਿਆਸਤ ਦੇ ਵਿੱਚ ਬੜੇ ਵੱਖਰੇ ਤਰੀਕੇ ਦੇ ਨਾਲ ਉਹਨਾਂ ਦੀ ਐਂਟਰੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਨਾਲ ਬੜਾ ਮੋਹ ਹੁੰਦਾ। ਪੰਜਾਬ ਦੇ ਵਿੱਚ ਚਾਹੇ ਕਿਸੇ ਵੀ ਮਸਲੇ ਦੀ ਗੱਲ ਹੋਵੇ, ਚਾਹੇ ਉਹ ਧੀਆਂ ਦਾ ਮਸਲਾ ਹੋਵੇ, ਚਾਹੇ ਉਹ ਕਿਸੇ ਵੀ ਪੰਜਾਬ ਦੀ ਕਿਸੇ ਵੀ ਧਿਰ ਦੀ ਗੱਲ ਹੋਵੇ, ਖੇਤੀ ਦੀ ਗੱਲ ਹੋਵੇ, ਕਿਸਾਨੀ ਦੀ ਗੱਲ ਹੋਵੇ, ਨੌਜਵਾਨੀ ਬੇਰੁਜ਼ਗਾਰੀ ਦੀ ਗੱਲ ਹੋਵੇ, ਹਰ ਨੂੰ ਲੈ ਕੇ anmol gagan maan ਜਿਹੜੇ ਚਿੰਤਤ ਰਹਿੰਦੇ ਸਨ, ਕਿਉਂਕਿ ਪਰਿਵਾਰ ਵੀ ਉਹਨਾਂ ਦਾ ਸਿਆਸਤ ਦੇ ਨਾਲ ਤਾਲੁਕ ਰੱਖਦਾ ਸੀ। ਕਿਤੇ ਨਾ ਕਿਤੇ ਇਸ ਕਰਕੇ anmol gagan maan ਨੂੰ ਇਹ ਸੀ, ਉਹਨਾਂ ਦੇ ਮਨ ਦੇ ਵਿੱਚ ਕਸਕ ਪੀੜ ਸੀ ਕਿ ਕਿਤੇ ਨਾ ਕਿਤੇ ਜਦੋਂ ਮੈਂ ਇਸ ਖੇਤਰ ਦੇ ਵਿੱਚ ਆਵਾਂ, ਸਿਆਸਤ ਦੇ ਵਿੱਚ ਨਿੱਤਰਾਂ, ਤਾਂ ਇਹ ਸਾਰੇ ਮੁੱਦਿਆਂ ਤੇ ਮੈਂ ਅਹਿਮ ਗੱਲ ਕਰ ਸਕਾਂ। ਤਾਂ 2020 ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ, ਸੰਗੀਤਕ ਕਰੀਅਰ ਨੂੰ ਅਲਵਿਦਾ ਆਖਦੇ ਨੇ। ਇਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਹੈ ਜਿਹੜੀ, ਉਹਦੇ ਪ੍ਰਚਾਰ ਦੇ ਵਿੱਚ ਰੁੱਝ ਜਾਂਦੇ ਨੇ, ਜੂਝਦੇ ਨੇ ਪੂਰੀ ਤਰ੍ਹਾਂ। ਇੱਥੋਂ ਤੱਕ ਕਿ ਕਈ ਵਾਰ ਉਹਨਾਂ ਨੂੰ ਅਸੀਂ ਧਰਨਿਆਂ ਦੇ ਵਿੱਚ ਵੀ ਦੇਖਿਆ, ਜਿੱਥੇ ਉਹਨਾਂ ਦੇ ਨਾਲ ਕਈ ਵਾਰੀ ਮਾੜੇ ਹਾਲਾਤ ਵੀ ਹੋਈ, ਪੁਲਿਸ ਦੇ ਨਾਲ ਵੀ ਉਹਨਾਂ ਦੀ ਬਹਿਸਬਾਜ਼ੀ ਹੋਈ ਹੈ, ਟਕਰਾਅ ਹੁੰਦਾ ਹੈ। ਤਾਂ ਦੱਸ ਦਈਏ ਕਿ ਇਹਨਾਂ ਸਾਰਿਆਂ ਪੜਾਵਾਂ ਦੇ ਵਿੱਚੋਂ ਨਿਕਲਦੇ ਹੋਏ ਲਗਾਤਾਰ ਆਮ ਆਦਮੀ ਪਾਰਟੀ ਲਈ ਸੰਘਰਸ਼ ਕਰਦੇ ਰਹੇ, ਜੂਝਦੇ ਰਹੇ। ਤਾਂ ਫਿਰ ਜਦੋਂ ਸਰਕਾਰ ਆਉਂਦੀ ਹੈ ਤਾਂ ਉਸ ਦੇ ਵਿੱਚੋਂ ਮੰਤਰੀ ਵੀ ਬਣਾਏ ਜਾਂਦੇ ਨੇ, ਸੈਰ ਸਪਾਟਾ ਮੰਤਰੀ। ਟੂਰਿਜ਼ਮ ਨੂੰ ਲੈ ਕੇ ਉਹਨਾਂ ਦੇ ਮਨ ਦੇ ਵਿੱਚ ਵੱਡੀ ਸੋਚ ਹੁੰਦੀ ਹੈ ਕਿ ਕਿਵੇਂ ਨਾ ਕਿਵੇਂ ਪੰਜਾਬ ਦੇ ਵਿੱਚ ਜਿਹੜਾ ਸੈਰ ਸਪਾਟਾ, ਜਿਹੜੇ ਵਿਦੇਸ਼ਾਂ ਤੋਂ ਲੋਕ ਆਉਂਦੇ ਨੇ, ਜਾਂ ਇਹ ਕਿਤੇ ਨਾ ਕਿਤੇ ਪੰਜਾਬ ਨੂੰ ਜਿਹੜਾ ਇੱਕ ਸਪੌਟ ਬਣਾਇਆ ਜਾਵੇ ਜਿੱਥੇ ਖਾਸ ਚੀਜ਼ਾਂ ਹੋਣ। ਲਗਾਤਾਰ ਉਸ ਚੀਜ਼ ਤੇ ਮਿਹਨਤ ਕਰਦੇ ਰਹਿੰਦੇ ਨੇ। ਹਮੇਸ਼ਾ ਹੀ ਉਹਨਾਂ ਦਾ ਜਿਹੜਾ ਸੰਤੁਲਨ ਆ, ਜਿਹੜਾ ਦਿਮਾਗੀ ਤੌਰ ਤੇ ਉਹ ਸੋਚਦੇ ਰਹਿੰਦੇ ਨੇ ਕਿ ਪੰਜਾਬ ਨੂੰ ਕਿਵੇਂ ਜਿਹੜੀਆਂ ਅਗਾਂਹ ਲੀਹਾਂ ਤੇ ਲਿਜਾਇਆ ਜਾਵੇ। ਹਾਲਾਂਕਿ ਕੁਝ ਬਿਆਨਾਂ ਕਰਕੇ ਉਹ ਵਿਵਾਦਾਂ ਦੇ ਵਿੱਚ ਵੀ ਰਹਿੰਦੇ ਨੇ, ਚਰਚਾ ਦੇ ਵਿੱਚ ਵੀ ਰਹਿੰਦੇ ਨੇ, ਚਾਹੇ ਉਹ MSP ਦਾ ਮੁੱਦਾ ਹੋਵੇ, ਚਾਹੇ ਹੋਰ ਗੱਲਾਂ ਹੋਣ, ਉਹਨਾਂ ਨੂੰ ਲੈ ਕੇ ਉਹ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ। ਪਰ ਦੱਸ ਦਈਏ ਕਿ ਇਹ ਸਭ ਦੇ ਵਿੱਚੋਂ ਹੁੰਦੇ ਹੋਏ ਜਦੋਂ ਸਿਆਸਤ ਦੇ ਵਿੱਚ ਆਉਂਦੇ ਨੇ ਤਾਂ ਉਹ ਆਪਣਾ ਕੰਮ ਆ ਜਿਹੜਾ ਬਖੂਬੀ ਕਰ ਰਹੇ ਨੇ। ਤਾਂ ਦੱਸ ਦਈਏ ਕਿ ਹੁਣ ਜਿਹੜੀਆਂ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਨੇ, anmol gagan maan ਜੋ ਕਿ ਇੱਕ ਗਾਇਕੀ ਤੋਂ ਹੋ ਕੇ ਸਿਆਸਤ ਦੇ ਵਿੱਚ ਨਿੱਤਰੇ ਨੇ, ਤਾਂ ਉਹਨਾਂ ਨੇ ਇੱਕ ਵੱਡੀ ਜਿਹੜੀ ਮੱਲ ਮਾਰੀ ਹੈ। ਮਾਨਸਾ ਦੇ ਪਿੰਡ 'ਚੋਂ ਉੱਠ ਕੇ ਉਹਨਾਂ ਨੇ ਸਿਆਸਤ ਦੇ ਵਿੱਚ ਨਿੱਤਰੇ ਨੇ, ਤਾਂ ਸਿਆਸਤ ਦੇ ਵਿੱਚ ਉਹਨਾਂ ਦਾ ਇੱਕ ਵੱਡਾ ਨਾਮ ਰੁਤਬਾ ਹੈ। ਤਾਂ ਅੱਜ ਦੀਆਂ ਤਸਵੀਰਾਂ ਬੇਹੱਦ ਖਾਸ ਨੇ, ਪਰਿਵਾਰ ਦੇ ਲਈ ਬੇਹੱਦ ਸੋਹਣਾ ਦਿਨ ਹੈ। ਰਾਤ ਵੀ ਜਿਹੜੀਆਂ ਜਾਗੋ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਹੋਣੀਆਂ ਕਿ ਬੇਹੱਦ ਸੋਹਣੀਆਂ ਨਿਕਲ ਕੇ ਸਾਹਮਣੇ ਆਈਆਂ। ਤਾਂ ਅੱਜ anmol gagan maan ਨੇ ਜਿਹੜੇ ਵਿਆਹ ਦੇ ਬੰਧਨ ਦੇ ਵਿੱਚ ਬੱਝ ਗਏ ਨੇ, ਸ਼ਹਿਬਾਜ਼ ਸੋਹੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ। ਜੋੜੀ ਬੇਹੱਦ ਸੋਹਣੀ ਲੱਗਦੀ ਹੈ। anmol gagan maan ਨੇ ਵੀ ਲਹਿੰਗਾ ਪੂਰਾ ਜੱਚ ਰਿਹਾ ਤੇ ਸ਼ਹਿਬਾਜ਼ ਸੋਹੀ ਦੇ ਵੀ ਜਿਹੜੀ ਸ਼ੇਰਵਾਨੀ ਦੇ ਵਿੱਚੋਂ ਫੱਬੇ ਨੇ। ਜੀ ਵੈਗਨ ਦੇ ਵਿੱਚ ਜਿਹੜੀ ਹੈ ਜੋੜੀ ਵਿਦਾ ਹੋਈ ਹੈ, ਗੁਰੂ ਘਰ ਦੇ ਵਿੱਚੋਂ ਲਾਵਾਂ ਲੈ ਕੇ ਪੂਰੇ ਗੁਰੂ ਦੀ ਰਹਿਤ ਮਰਿਆਦਾ ਦੇ ਵਿੱਚ ਜਿਹੜਾ ਸਭ ਕੁਝ ਮੁਕੰਮਲ ਹੋਇਆ। ਤਾਂ ਦੱਸ ਦਈਏ ਕਿ ਸਿਆਸਤ ਦੇ ਵੀ ਕੁਝ ਦਿੱਗਜ ਉੱਥੇ ਮੌਜੂਦ ਸੀ। ਤਾਂ ਬੇਹੱਦ ਅੱਗੇ ਪ੍ਰੋਗਰਾਮ ਵੀ ਜਿਹੜੇ ਦੱਸਿਆ ਜਾ ਰਿਹਾ ਕਿ ਅੱਗੇ ਰਿਸੈਪਸ਼ਨ ਹੋਣੀ ਹੈ। ਤਾਂ ਉਮੀਦ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ anmol gagan maan ਇਸੇ ਤਰ੍ਹਾਂ ਅੱਗੇ ਵੀ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਤਾਂ ਪਰ ਦੱਸ ਦਈਏ ਕਿ ਇਹ ਤਸਵੀਰਾਂ ਬੇਹੱਦ ਖਾਸ ਨੇ। ਤਾਂ ਉਮੀਦ ਹੈ ਕਿ anmol gagan maan ਆ ਜਿਹੜੇ ਸਿਆਸਤ ਦੇ ਵਿੱਚ ਹਮੇਸ਼ਾ ਹੀ ਜਿਹੜਾ ਚੰਗਾ ਕੰਮ ਕਰਦੇ ਨੇ, ਤਾਂ ਉਹਨਾਂ ਦੀ ਜਿਹੜੀ ਵਿਆਹਕ ਜ਼ਿੰਦਗੀ ਆ, ਵਿਆਹੁਤਾ ਜ਼ਿੰਦਗੀ ਆ, ਉਹ ਵੀ ਬੜੀ ਖੁਸ਼ਨੁਮਾ ਹੋਵੇਗੀ। ਤਾਂ ਤੁਸੀਂ ਵੀ ਇਸ ਖਬਰ ਦੇ ਨਾਲ ਕੀ ਵੀ ਸੋਚਦੇ ਹੋ, ਤੁਸੀਂ ਕੀ ਕਮੈਂਟ ਬਾਕਸ ਦੇ ਵਿੱਚ ਕਹਿਣਾ ਚਾਹੁੰਦੇ ਹੋ, ਜੋੜੀ ਨੂੰ ਵਧਾਈਆਂ ਦੇਣੀਆਂ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰੋ। ਕੈਮਰਾਮੈਨ ਦੇਸਰਾਜ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ। ਸਤਿ ਸ਼੍ਰੀ ਅਕਾਲ।